ਬਰਨਾਲੇ ਦੀ ਸਮੂਹ ਪ੍ਰੈਸ, ਸਮੂਹ ਜਥੇਬੰਦੀਆਂ, ਸਮੂਹ ਵਰਕਰ ਸਾਹਿਬਾਨ, ਸਾਡੇ ਕੈਂਡੀਡੇਟ ਸਾਹਿਬਾਨ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਸਰਦਾਰ ਦਲੀਪ ਸਿੰਘ ਜੀ ਚੱਕਰ, ਸਰਦਾਰ ਗੁਰਦੀਪ ਸਿੰਘ ਜੀ ਬਰਨਾਲੇ ਦੇ ਪ੍ਰਧਾਨ ਨੇ, ਇਸੇ ਤਰ੍ਹਾਂ ਭਾਈ ਰਣਧੀਰ ਸਿੰਘ ਜੀ ਜਿਹੜੇ ਵਿਸ਼ੇਸ਼ ਤੌਰ 'ਤੇ ਅੱਜ ਪ੍ਰੈਸ ਕਾਨਫਰੰਸ ਵਿੱਚ ਆਏ ਨੇ, ਅੰਮ੍ਰਿਤਸਰ ਅਕਾਲੀ ਦਲ ਦੇ ਸੀਨੀਅਰ ਹੋਰ ਵੀ ਬਹੁਤ ਸਾਰੇ ਲੀਡਰ ਨੇ। ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਜੀ ਨੇ, ਸਰਦਾਰ ਗੋਬਿੰਦ ਸਿੰਘ ਨੇ ਆਪ ਜੀ ਨੂੰ ਬਰੀਫ ਕਰ ਹੀ ਦਿੱਤਾ ਹੈ, ਕਿਉਂਕਿ ਇੱਥੇ ਸਾਰੀਆਂ ਹੀ ਪਾਰਟੀਆਂ ਨੇ ਜ਼ੋਰ ਅਜਮਾਇਸ਼ ਕਰਨੀ ਆ, ਕਰਦੀਆਂ ਹੀ ਹੁੰਦੀਆਂ, ਪਰ ਸਾਰੀਆਂ ਪਾਰਟੀਆਂ ਦਾ ਤੁਸੀਂ ਵਜੂਦ ਵੀ ਵੇਖਿਆ, ਉਹਨਾਂ ਦਾ ਰਿਜ਼ਲਟ ਵੀ ਵੇਖਿਆ। ਅਸੀਂ ਚਾਹੁੰਦੇ ਹਾਂ ਕਿ ਇੱਕ ਨੌਜਵਾਨ ਜਿਹੜਾ ਪੂਰਾ ਗੁਰਸਿੱਖ ਹੈ, ਜਿਹਦਾ ਪਿਛੋਕੜ ਬੜਾ ਪ੍ਰਫੁੱਲਤ ਹੈ, ਜਿਵੇਂ ਇਹਨਾਂ ਨੇ ਆਪ ਹੀ ਦੱਸਿਆ ਹੈ, ਤੁਸੀਂ ਉਹਨਾਂ ਬਾਰੇ ਸੁਣਿਆ ਕਿ ਜਿਨ੍ਹਾਂ ਨੇ ਆਪਣੀ ਵਿਰਾਸਤ ਵਿੱਚੋਂ ਪਹਿਲਾਂ ਵੱਡੀ ਪੱਧਰ 'ਤੇ ਜ਼ਮੀਨ ਦਾਨ ਕੀਤੀ ਹੋਈ ਹੈ, ਆਪਣੀ ਵਿਰਾਸਤ ਵਿੱਚੋਂ ਪੈਸਾ ਦਾਨ ਕੀਤਾ ਹੋਇਆ ਹੈ, ਉਹਨਾਂ ਦਾ ਇੱਕ ਸੁਭਾਅ ਬਣ ਜਾਂਦਾ ਹੁੰਦਾ ਹੈ ਕਿ ਲੁੱਟ ਖਸੁੱਟ ਤੋਂ ਉੱਚੇ ਰਹਿਣਗੇ। ਸੋ ਅਸੀਂ ਅੱਜ ਵਿਸ਼ੇਸ਼ ਤੌਰ 'ਤੇ ਤੁਹਾਡੇ ਰਾਹੀਂ ਬਰਨਾਲੇ ਦੀ ਸੰਗਤ ਨੂੰ ਵਿਸ਼ੇਸ਼ ਤੌਰ 'ਤੇ ਅਤੇ ਸਮੁੱਚੇ ਰੂਪ ਵਿੱਚ ਸਮੁੱਚੇ ਪੰਜਾਬ ਨੂੰ ਇੱਕ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਆ, ਜਿਹੜਾ ਇੱਥੋਂ ਦਾ ਆਰਥਿਕ ਸਿਸਟਮ ਹੈ, ਐਗਰੀਕਲਚਰ ਸਿਸਟਮ ਹੈ, ਜਿਹੜਾ ਵਪਾਰਕ ਸਿਸਟਮ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਕਿਵੇਂ ਵਪਾਰੀ ਵੀ ਰੁਲ ਰਿਹਾ, ਕਿਸਾਨ ਵੀ ਰੁਲ ਰਿਹਾ, ਮਾਰਕੀਟਿੰਗ ਦਾ ਕੋਈ ਪ੍ਰਬੰਧ ਹੀ ਹੈ ਨਹੀਂ, ਦਮਗਜੇ ਬਹੁਤ ਵੱਡੇ ਮਾਰੇ ਜਾ ਰਹੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਗੋਬਿੰਦ ਸਿੰਘ ਜਿੱਤ ਕੇ ਇੱਕਦਮ ਕੋਈ ਸੁੱਚ ਦਬਾ ਦੂਗਾ, ਪਰ ਨਹੀਂ, ਦੁਨੀਆ ਦੇ ਵਿੱਚ ਇਹ ਪੰਜਾਬੀ ਜਿਹੜੇ ਆ ਆਲ ਵਰਲਡ ਦੇ ਵਿੱਚ ਵਸੇ ਹੋਏ ਆ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਇੱਕ ਸਾਧਨ ਹੈ ਕਿ ਜੇ ਅਸੀਂ ਅਸੈਂਬਲੀ ਵਿੱਚ ਜਾਂਦੇ ਹਾਂ ਤਾਂ ਗੋਬਿੰਦ ਸਿੰਘ ਉੱਥੇ ਖਲੋ ਕੇ ਤੁਹਾਡੀ ਆਵਾਜ਼ ਨੂੰ, ਪੰਜਾਬ ਦੀ ਆਵਾਜ਼ ਨੂੰ, ਵਪਾਰੀਆਂ, ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ ਦੀ ਆਵਾਜ਼ ਨੂੰ ਉੱਥੇ ਖੜ੍ਹ ਕੇ ਬਹੁਤ ਖੂਬਸੂਰਤੀ ਦੇ ਨਾਲ ਦੁਨੀਆ ਦੇ ਵਿੱਚ ਰੱਖ ਸਕਦੇ ਆ। ਤੁਸੀਂ ਦੇਖ ਰਹੇ ਆ ਕਿ ਬਿਨਾਂ ਵਜ੍ਹਾ ਤੋਂ ਹੀ ਇੱਕ ਪਾਸੇ ਦੁਨੀਆ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੱਡੇ ਲੋਕਾਂ ਵੱਲੋਂ। ਪਿਛਲੇ ਦਿਨੀ ਕੈਨੇਡਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਝਪਟ ਹੋ ਗਈ ਤੇ ਉਸ ਝਪਟ ਨੂੰ ਹੀ ਇੱਕ ਧਾਰਮਿਕ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਤਾਂ ਉੱਥੋਂ ਦੀ ਪ੍ਰੈਸ ਨੇ, ਉੱਥੋਂ ਦੇ ਵਸਿੰਦਿਆਂ ਨੇ, ਉੱਥੋਂ ਦੀ ਗਵਰਨਮੈਂਟ ਨੇ ਇਹ ਸਿੱਧ ਕੀਤਾ ਕਿ ਨਹੀਂ, ਇਹ ਕੋਈ ਧਰਮ ਦਾ ਮਸਲਾ ਨਹੀਂ ਸੀ, ਇਹ ਕੋਈ ਮੰਦਰ 'ਤੇ ਹਮਲਾ ਨਹੀਂ ਸੀ, ਇਹ ਤੇ ਕੋਈ ਆਪਸੀ ਰੌਲਾ ਸੀ। ਫਿਰ ਥੋੜ੍ਹੀ ਜਿਹੀ ਗੱਲ ਸ਼ਾਂਤ ਹੋਈ। ਇੱਥੇ ਵੱਡੀਆਂ ਵੱਡੀਆਂ ਘਟਨਾਵਾਂ ਘਟੀਆਂ, ਪਰ ਕਦੇ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਨਹੀਂ ਖੜ੍ਹਾ ਹੋਇਆ। ਇਹ ਬੇਮਤਲਬੀਆਂ ਗੱਲਾਂ ਕਰਕੇ ਇੱਕ ਮਾਹੌਲ ਨੂੰ ਹੋਰ ਪਾਸੇ ਲਿਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇੱਕ ਤਾਂ ਇਹ ਮੁੱਦਾ ਹੈ ਜਿਹੜਾ ਬਹੁਤ ਵੱਡਾ ਹੈ। ਦੂਸਰੀ ਗੱਲ, ਇੰਟਰਨੈਸ਼ਨਲ ਪੱਧਰ 'ਤੇ ਖਾਸ ਕਰਕੇ ਸਿੱਖਾਂ ਦਾ ਸ਼ਿਕਾਰ ਕੀਤਾ ਜਾ ਰਿਹਾ, ਉਹ ਵੀ ਜਿਹੜੀ ਦੁਨੀਆ ਦੇ ਵਿੱਚ ਡੈਮੋਕ੍ਰੈਟਿਕ ਸਰਕਾਰ ਮੰਨੀ ਗਈ ਹੈ, ਆਪਣੇ ਆਪ ਨੂੰ ਬਹੁਤ ਵੱਡਾ ਮਖੌਟਾ ਪਾਇਆ ਹੋਇਆ ਕਿ ਸਾਡੀ ਡੈਮੋਕ੍ਰੇਸੀ ਸਭ ਤੋਂ ਉੱਪਰ ਹੈ, ਪਰ ਜਿਸ ਤਰ੍ਹਾਂ ਦੇ ਨਾਲ ਜੋ ਕੁਝ ਹੋ ਰਿਹਾ ਹੈ ਉਹਦੇ ਨਾਲ ਜੋ ਸਾਡੇ ਡਿਪਲੋਮੈਟ ਸੰਬੰਧ ਨੇ ਉਹ ਵਿਗੜ ਰਹੇ ਨੇ। ਉਹਦੇ ਨਾਲ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਵਿਦੇਸ਼ਾਂ ਵਿੱਚ ਕਾਰੋਬਾਰ ਕਰਕੇ ਬੈਠੇ ਨੇ ਉਹ ਵੀ ਪ੍ਰਭਾਵਿਤ ਹੋਣਗੇ, ਉਹਨਾਂ ਦਾ ਕਾਰੋਬਾਰ ਵੀ ਤਬਾਹ ਹੋਊਗਾ। ਇਹ ਸਾਰੀਆਂ ਗੱਲਾਂ ਜਿਨ੍ਹਾਂ ਨੂੰ ਬਾਖੂਬੀ ਸਰਦਾਰ ਗੋਬਿੰਦ ਸਿੰਘ ਜਾਣਦਾ ਹੈ, ਇਹ ਰੱਖ ਸਕਦੇ ਨੇ ਉੱਥੇ। ਦੂਸਰੀ ਗੱਲ, ਜਿਹੜੀਆਂ ਇਹਨਾਂ ਨੇ ਪਹਿਲਾਂ ਹੀ ਮੇਰੇ ਤੋਂ ਗੱਲਾਂ ਦੱਸ ਦਿੱਤੀਆਂ ਕਿ ਇੱਥੇ ਨਸ਼ਿਆਂ ਦੀ ਭਰਮਾਰ ਹੈ, ਹਰ ਘਰ ਦੇ ਤੱਕ ਨਸ਼ਿਆਂ ਨੇ ਤਬਾਹੀ ਦਾ ਆਲਮ ਦਿੱਤਾ ਹੋਇਆ। ਸੋ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਇਕੱਲਾ ਬਰਨਾਲਾ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਹਰ ਦੂਜੇ ਦਿਨ ਵਪਾਰੀਆਂ ਨੂੰ ਜਾਂ ਚੰਗੇ ਕਾਰੋਬਾਰੀਆਂ ਨੂੰ ਫਿਰੌਤੀਆਂ ਲਈ ਧਮਕੀਆਂ ਆ ਰਹੀਆਂ ਨੇ, ਥ੍ਰੈਟ ਕੀਤਾ ਜਾ ਰਿਹਾ। ਇਹ ਕੌਣ ਕਰ ਰਿਹਾ? ਕੀ ਸਰਕਾਰ ਨੂੰ ਪਤਾ ਨਹੀਂ? ਇਸ ਵਾਸਤੇ ਇਹ ਸਾਰਾ ਕੁਝ ਪੰਜਾਬ ਦੀ ਤਬਾਹੀ ਵਾਲੇ ਪਾਸੇ ਨੂੰ ਲਿਜਾਣ ਦਾ ਇੱਕ ਖਤਰੇ ਦੀ ਘੰਟੀ ਆ। ਸਾਨੂੰ ਸੁਚੇਤ ਹੋਣਾ ਚਾਹੀਦਾ। ਸੁਚੇਤ ਹੋਣ ਵਾਸਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ ਇੱਕ ਪੜ੍ਹਿਆ ਲਿਖਿਆ ਇਨਸਾਨ, ਨੌਜਵਾਨ, ਜਿਹੜਾ ਇਹਨਾਂ ਗੱਲਾਂ ਤੋਂ ਉੱਪਰ ਉੱਠਿਆ ਹੋਇਆ ਔਰ ਰੱਜੇ ਪੁੱਜੇ ਖਾਨਦਾਨ ਦਾ ਹੈ, ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਾਰੇ ਸਹਿਯੋਗ ਦੇ ਕੇ ਇਹਨਾਂ ਨੂੰ ਅਸੈਂਬਲੀ ਵਿੱਚ ਭੇਜੀਏ। ਇਹ ਇੱਕ ਟੈਸਟ ਹੈ, ਜਦੋਂ ਤੁਸੀਂ ਅਸੈਂਬਲੀ 'ਚ ਭੇਜੋਗੇ, ਅੱਜ ਸਾਨੂੰ ਲੱਗਦਾ ਹੈ ਕਿ ਉੱਥੇ 117 ਬੰਦਿਆਂ 'ਚੋਂ ਇੱਕ ਬੰਦਾ ਕੀ ਕਰ ਲੂਗਾ, ਪਰ ਨਹੀਂ, ਜਦੋਂ ਇੱਕ ਬੰਦਾ ਵੀ ਬੋਲੇਗਾ ਨਾ, ਉਹਦੀ ਆਵਾਜ਼ ਇੱਕ ਵੱਖਰੀ ਆਵਾਜ਼ ਹੋਵੇਗੀ, ਉਹਦੀ ਆਵਾਜ਼ ਪੰਜਾਬ ਦੀ ਆਵਾਜ਼ ਹੋਵੇਗੀ, ਉਹਦੀ ਆਵਾਜ਼ ਵਰਲਡ ਦੇ ਵਿੱਚ ਵਸਦੇ ਪੰਜਾਬੀਆਂ ਦੀ ਆਵਾਜ਼ ਹੋਊਗੀ ਅਤੇ ਫਿਰ ਸਾਨੂੰ ਇੱਕ ਅਹਿਸਾਸ ਹੋਊਗਾ ਕਿ ਇਹੋ ਜਿਹੇ ਹੋਰ ਬੰਦੇ ਚੁਣ ਕੇ ਵੀ ਅਸੀਂ ਪਾਰਲੀਮੈਂਟ 'ਚ ਭੇਜੀਏ, ਇਹੋ ਜਿਹੇ ਹੋਰ ਬੰਦੇ ਭੇਜ ਕੇ ਅਸੀਂ ਪੰਜਾਬ ਦੀ ਸਰਕਾਰ ਪੈਦਾ ਕਰੀਏ। ਇਹ ਸਾਡੇ 'ਚ ਇੱਕ ਅਹਿਸਾਸ ਪੈਦਾ ਹੋਊਗਾ। ਇਸ ਕਰਕੇ ਇਸ ਪਹਿਲੇ ਰਿਜ਼ਲਟ ਨੂੰ, ਪਹਿਲੇ ਐਗਜ਼ਾਮ ਨੂੰ ਪਾਸ ਕਰੀਏ, ਉਹ ਤਾਂ ਹੀ ਸੰਭਵ ਹੋ ਸਕਦਾ ਹੈ ਜੇ ਤੁਸੀਂ ਵੀ ਸਾਰੇ ਸਾਥ ਦਿਓਗੇ ਅਤੇ ਬਰਨਾਲੇ ਦੇ ਵੋਟਰ ਵੀ ਜਿਹੜੇ ਬੜੇ ਸਿਆਣੇ ਆ, ਇੱਥੇ ਬੜੇ ਐਗਜ਼ਾਮ ਹੋਏ ਨੇ, ਇਹ ਬਹੁਤ ਸਹੀ ਫੈਸਲਾ ਲੈਂਦੇ ਨੇ। ਸੋ ਸਾਨੂੰ ਉਮੀਦ ਹੈ ਕਿ ਇਸ ਵਾਰੀ ਵੀ ਇਹ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਇੱਕ ਕਰਨਗੇ। ਉੱਥੇ ਮੈਂ ਇਹ ਆਪਣੇ ਵੱਲੋਂ ਵੀ ਇਹ ਬੇਨਤੀ ਕਰਦਾ ਕਿ ਅਸੀਂ ਸਿਰਫ ਪ੍ਰੈਸ ਕਾਨਫਰੰਸ ਕਰਨ ਵਾਸਤੇ ਨਹੀਂ ਆਏ। ਇਹ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ, ਇੱਥੋਂ ਦੇ ਵਰਕਰਾਂ ਨੂੰ ਜਿਹੜੇ ਇੰਟਰਨੈਸ਼ਨਲ ਪੰਥਕ ਦਲ ਦੇ ਮੇਰੇ ਨਾਲ ਸੰਬੰਧਿਤ ਨੇ, ਉਹਨਾਂ ਦੀ ਅਸੀਂ ਡਿਊਟੀਆਂ ਲਾਈਆਂ ਕਿ ਤੁਸੀਂ ਦਿਨ ਰਾਤ ਇੱਕ ਕਰਕੇ ਜਿੱਥੇ ਜਿੱਥੇ ਵੀ ਕੋਈ ਬੰਦਾ ਬੈਠਾ ਹੈ, ਜਿਵੇਂ ਵੀ ਤੁਸੀਂ ਮਦਦ ਕਰ ਸਕਦੇ ਆ, ਇਹ ਸਿਰਫ ਵਿਖਾਵੇ ਦੀ ਮਦਦ ਨਹੀਂ, ਇਹ ਆਪਾਂ ਰਿਜ਼ਲਟ ਬਦਲਣ ਦੇ ਵਿੱਚ ਸਹਾਈ ਸਾਬਤ ਹੋ ਸਕੀਏ, ਉਸ ਪਾਸੇ ਆਪਾਂ ਤੁਰਨਾ ਹੈ। ਸੋ ਮੈਂ ਸਮੁੱਚੇ ਸੰਤ ਸਮਾਜ ਵੱਲੋਂ, ਸਮੁੱਚੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਜਿੰਨੇ ਅਨੁਯਾਈ ਨੇ ਉਹਨਾਂ ਵੱਲੋਂ, ਇੰਟਰਨੈਸ਼ਨਲ ਪੰਥਕ ਦਲ ਵੱਲੋਂ ਮੈਂ ਪੁਰਜੋਰ ਅਪੀਲ ਕਰਦਾ ਕਿ ਅਸੀਂ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨਾ ਹੈ। ਕਾਮਯਾਬ ਕਰਕੇ ਅਸੀਂ ਇੱਕ ਨਵੀਂ ਲਹਿਰ ਖੜ੍ਹੀ ਕਰਨੀ ਹੈ, ਜਿਹੜੀ ਲਹਿਰ ਦੀ ਆਰੰਭਤਾ ਇਹਨਾਂ ਨੇ ਕੀਤੀ ਹੋਈ ਹੈ, ਉਸ ਨੂੰ ਅਸੀਂ ਕਾਮਯਾਬ ਕਰਨਾ ਹੈ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਤੇ ਬੰਦੀ ਸਿੰਘਾਂ ਵਾਲੇ ਮਾਮਲੇ ਤੇ ਕਿਉਂ ਨਹੀਂ ਗੱਲ ਕੀਤੀ ਜਾ ਰਹੀ ਪੰਥ ਵੱਲੋਂ?
ਦੇਖੋ, ਬੰਦੀ ਸਿੰਘਾਂ ਦੇ ਪੰਥ ਵੱਲੋਂ ਤਾਂ ਕੀਤੀ ਜਾਂਦੀ ਹੈ, ਕੋਈ ਸੁਣ ਰਿਹਾ। ਪਿਛਲੇ 2-2.5 ਸਾਲਾਂ ਤੋਂ ਲਗਾਤਾਰ ਮੋਹਾਲੀ ਦੇ ਵਿੱਚ ਮੋਰਚਾ ਲੱਗਾ ਹੋਇਆ ਹੈ। ਸੋ ਇਹ ਕੋਈ ਛੋਟੀ ਗੱਲ ਨਹੀਂ ਹੈ। ਡੈਮੋਕ੍ਰੇਸੀ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਪ੍ਰੋਟੈਸਟ ਹੀ ਕਰ ਸਕਦੇ ਹਾਂ ਨਾ। ਪ੍ਰੋਟੈਸਟ ਕੀਤੇ ਜਾਂਦੇ ਆ ਜਦੋਂ ਕੋਈ ਦਿਨ ਤਿਉਹਾਰ ਆਉਂਦੇ, 26 ਜਨਵਰੀ ਆਉਂਦੀ, 15 ਅਗਸਤ ਆਉਂਦਾ ਹੈ, ਉੱਥੇ ਵੱਡੇ ਮਾਰਚ ਕੀਤੇ ਜਾਂਦੇ ਆ, ਗਵਰਨਰ ਨੂੰ ਲੈਟਰ ਦਿੱਤੇ ਜਾਂਦੇ ਆ। ਅਸੀਂ ਇੱਕ ਬਹੁਤ ਵੱਡਾ ਮਾਰਚ ਮਨੁੱਖੀ ਅਧਿਕਾਰ ਡੇ 'ਤੇ ਅਸੀਂ ਦਿੱਲੀ ਦੇ ਵਿੱਚ ਬਹੁਤ ਵੱਡਾ ਮਾਰਚ ਕੀਤਾ। ਰਾਸ਼ਟਰਪਤੀ ਨੂੰ ਅਸੀਂ ਮੰਗ ਪੱਤਰ ਦਿੱਤਾ, ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦਿੱਤਾ ਕਿ 30-30 ਸਾਲਾਂ ਤੋਂ ਬੈਠੇ ਸਾਡੇ ਬੰਦੀ ਸਿੰਘ ਰਿਹਾ ਕੀਤੇ ਜਾਣ। ਸੋ ਇਹ ਸਾਰਾ ਕੁਝ ਅਸੀਂ ਜਿਸ ਢੰਗ ਦੇ ਨਾਲ ਅਸੀਂ ਕਰ ਰਹੇ ਹਾਂ, ਪੰਥਕ ਜਥੇਬੰਦੀਆਂ ਵੱਲੋਂ ਕੋਈ ਢਿੱਲ ਨਹੀਂ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਸਰਦਾਰ ਗੋਬਿੰਦ ਸਿੰਘ ਨੂੰ ਭੇਜਣਾ ਚਾਹੁੰਦੇ ਹਾਂ ਕਿ ਕੋਈ ਬੰਦਾ ਤਾਂ ਉੱਥੇ ਬੋਲੇ। ਅੱਜ ਜਿਹੜੀ ਸੁਣਵਾਈ ਨਹੀਂ ਹੋ ਰਹੀ, ਅਸੈਂਬਲੀ ਦੇ ਵਿੱਚ ਬੋਲਣ ਵਾਲਾ ਕੋਈ ਨਹੀਂ, ਕੋਈ ਤਾਂ ਬੋਲੇ ਅਸੈਂਬਲੀ 'ਚ।
ਰੋਡੇ ਜੀ, ਖਾਲਸਾ ਵਾਹੀ ਸੀ, ਉਹਦੇ ਨਾਲ ਕਾਫੀ ਲੋਕ ਨਸ਼ੇ ਤੋਂ ਹਟ ਕੇ ਨਾਲ ਜੁੜੇ ਸੀਗੇ, ਗੁਰਬਾਣੀ ਨਾਲ ਵੀ ਜੁੜੇ ਸੀ ਤੇ ਅੰਮ੍ਰਿਤ ਨਾਲ ਵੀ ਜੁੜੇ ਸੀ।
ਆਪਾਂ ਪਿੰਡਾਂ 'ਚ ਚੋਣ ਪ੍ਰਚਾਰ।
ਉਹਦੇ ਬਾਰੇ ਕੀ ਉਹ ਕੰਟੀਨਿਊ ਨਹੀਂ ਹੋ ਸਕਦੀ ਜਾਂ ਕਰ ਰਹੇ ਹੋ?
ਤਾਂ ਅਸੀਂ ਕੋਸ਼ਿਸ਼ ਕਰਾਂਗੇ, ਉਹ ਵੀ ਜ਼ਰੂਰੀ ਹੈ ਕਿਉਂਕਿ ਉਹਦੇ ਨਾਲ ਬਹੁਤ ਫਾਇਦਾ ਹੋਇਆ ਸੀ।
ਉਹਨੂੰ ਵੀ ਅਸੀਂ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰਾਂਗੇ।
ਪਿੰਡਾਂ 'ਚ ਆਪਾਂ ਚੋਣ ਪ੍ਰਚਾਰ ਤਾਂ ਕਰ ਰਹੇ ਹਾਂ, ਪਰ ਆਹ ਚੋਣ ਪ੍ਰਚਾਰ ਦੇ ਨਾਲ ਆਪਾਂ ਇਹ ਕਿਉਂ ਨਹੀਂ ਕਹਿ ਰਹੇ ਕਿ ਧਰਮ ਪਰਿਵਰਤਨ ਵੀ ਰੋਕਣਾ ਚਾਹੀਦਾ, ਸਿੱਖੀ ਦਾ ਪ੍ਰਚਾਰ ਬਹੁਤ ਮੱਧਮ ਪੈ ਰਿਹਾ, ਆਪਾਂ ਹੁਣ ਵੋਟਾਂ ਨੇੜੇ ਗੱਲਾਂ ਕਰ ਰਹੇ ਹਾਂ।
7 ਦਸੰਬਰ ਨੂੰ ਤੋਰੀ ਸੀਗੀ ਜੀ ਪਹਿਲੀ ਵਾਰ।
ਨਹੀਂ, ਅਸੀਂ ਤੇ ਸ਼ੁਰੂ ਤੋਂ ਇਸ ਗੱਲ ਦੇ ਉਲਟ ਹੈ ਵੀ ਧਰਮ ਪਰਿਵਰਤਨ ਨਹੀਂ ਹੋਣਾ ਚਾਹੀਦਾ। ਆਮ ਪ੍ਰਚਾਰ 'ਚ ਵੀ ਇਹ ਗੱਲ ਕਰਦੇ ਹਾਂ, ਪਰ ਇਹ ਜਦੋਂ ਸੱਤਾ ਦੀ ਛੋਟੀ ਜਿਹੀ ਵੀ ਸਾਡੇ ਕੋਲੇ ਇੱਕ ਸੀਟ ਆਊਗੀ ਨਾ, ਉਹ ਗੱਲਾਂ ਕਾਨੂੰਨ ਵਿਵਸਥਾ ਵਿੱਚ ਬਦਲੀਆਂ ਜਾ ਸਕਦੀਆਂ, ਉਹ ਗੱਲਾਂ ਕਾਨੂੰਨੀ ਤੌਰ 'ਤੇ ਕੀਤੀਆਂ ਜਾ ਸਕਦੀਆਂ। ਤਾਂ ਹੀ ਅਸੀਂ ਇਹ ਇੱਕ ਆਰੰਭਤਾ ਕੀਤੀ ਹੈ ਨਾ ਇਕੱਠੇ।
ਸਰ, ਦੋ ਸੀਟਾਂ ਜਿੱਤੀਆਂ ਨੇ, ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਵਾਲੀ, ਹੁਣ ਹੋਰ ਕਿਹੜੀ ਸੀਟ ਚਾਹੀਦੀ ਹੈ?
ਨਹੀਂ, ਉਹ ਤਾਂ ਦੋ ਦੇ ਨਾਲ ਦੇਖੋ, ਉਹ ਵੀ ਇੱਕ ਬਹੁਤ ਤੁਹਾਡੀ ਸਾਰਿਆਂ ਦੀ ਮਿਹਰਬਾਨੀ ਹੈ, ਬਹੁਤ ਵੱਡੀ ਕਾਮਯਾਬੀ ਹੈ, ਉਹ ਕੋਈ ਛੋਟੀ ਕਾਮਯਾਬੀ ਨਹੀਂ ਕਿ ਅਸੀਂ ਇੱਕਦਮ ਖੜ੍ਹੇ ਹੋ ਕੇ ਦੋ ਲੋਕ ਸਭਾ ਸੀਟਾਂ ਨੂੰ ਜਿੱਤ ਲੈਣਾ ਕੋਈ ਛੋਟੀ ਕਾਮਯਾਬੀ ਨਹੀਂ ਹੈ। ਅਸੀਂ ਉਸ ਕਾਮਯਾਬੀ ਤੋਂ ਹੀ ਉਤਸ਼ਾਹਤ ਹੋ ਕੇ ਇਸ ਪਾਸੇ ਤੁਰੇ ਹਾਂ ਕਿ ਜਿਮਨੀ ਚੋਣਾਂ ਦੇ ਵਿੱਚ ਵੀ ਅਸੀਂ ਆਪਣੀ ਜ਼ੋਰ ਅਜ਼ਮਾਇਸ਼ ਕਰੀਏ ਅਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਈਏ।
ਖਾਲਸਾ ਜੀ, ਅੰਮ੍ਰਿਤਪਾਲ ਜੀ ਨੂੰ ਛੁਡਾਉਣ ਵਾਸਤੇ ਕੀ ਕੀਤਾ ਜਾ ਰਿਹਾ ਹੈ?
ਅਫਸੋਸ ਹੋ ਰਿਹਾ ਜੀ।
ਅੰਮ੍ਰਿਤਪਾਲ ਛੁਡਾਉਣ ਨੂੰ ਵੀ ਅਸੀਂ ਹਰ ਥਾਂ 'ਤੇ ਉਹ ਵੀ ਬੰਦੀ ਸਿੰਘ ਹੀ ਆ, ਜਿਹੜੇ ਮੋਰਚੇ ਲੱਗੇ ਉਹ ਬੰਦੀ ਸਿੰਘਾਂ ਦੇ ਹੀ ਲੱਗੇ ਆ। ਅੰਮ੍ਰਿਤ ਸਿੰਘ ਪਾਲ ਕੋਈ ਵੱਖਰਾ ਤਾਂ ਹੈ ਨਹੀਂ। ਅਸੀਂ ਉਹਦੇ ਵਾਸਤੇ ਵੀ ਉਹੀ ਯਤਨ ਕਰ ਰਹੇ ਹਾਂ ਜੋ ਉਦੋਂ 30-30 ਸਾਲ ਦੇ ਬੰਦੀ ਸਿੰਘਾਂ ਵਾਸਤੇ ਕੀਤਾ ਜਾ ਰਿਹਾ। ਇਸ ਵਾਸਤੇ ਅਸੀਂ ਆਪਣੇ ਤੌਰ 'ਤੇ ਵੀ ਉਹ ਜਿੱਥੋਂ ਤੱਕ ਅਪਰੋਚ ਹੋ ਸਕੀ ਅਸੀਂ ਮੰਗ ਪੱਤਰ ਵੀ ਲਿਖੇ ਪ੍ਰਧਾਨ ਮੰਤਰੀ ਨੂੰ ਵੀ ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ, MP ਬਣਿਆ ਹੋਇਆ ਹੈ, ਉਹ 'ਤੇ ਕੋਈ ਕੇਸ ਨਹੀਂ, ਕੋਈ ਹਥਿਆਰ ਨਹੀਂ ਫੜੇ ਗਏ, ਕੋਈ ਲਿਟਰੇਚਰ ਨਹੀਂ ਫੜਿਆ ਗਿਆ, ਕੋਈ ਉਹਦੇ 'ਤੇ ਇਹੋ ਜਿਹਾ ਕੇਸ ਨਹੀਂ ਜਿਹਦੇ 'ਤੇ ਤੁਸੀਂ ਬਾਰ-ਬਾਰ NSA ਵਧਾਓ। ਇਸ ਕਰਕੇ ਅੱਜ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਉਹ ਪੰਜਾਬ ਵਿੱਚ ਆਉਣ, ਪੰਜਾਬ ਦੀ ਦਸ਼ਾ ਨੂੰ ਵੇਖਣ, ਇਹਦੇ ਵਿੱਚ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਸਕਣ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਖਾਲਸਾ ਜੀ, ਕੌਮ ਬਾਰੇ ਕੋਈ ਮੈਸੇਜ ਦੇਣਾ ਚਾਹੋਗੇ? ਕੌਮ ਇਕੱਠੀ ਹੋਵੇ ਤਾਂ ਕਾਫੀ।
ਅਸੀਂ ਸਮੁੱਚੀ ਕੌਮ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਪੰਜਾਬ ਦੀ ਫਿਜ਼ਾ ਖਰਾਬ ਹੋਈ ਹੈ ਨਾ, ਉਹ ਇੱਥੇ ਸੱਤਾ ਦੇ ਦਲਾਲ, ਸੱਤਾ ਦੇ ਠੇਕੇਦਾਰ, ਜੇ ਕਹਿ ਲਈਏ ਕਿ ਜਿੰਨੇ ਸੱਤਾ ਦੇ ਭਾਈਵਾਲ ਵੀ ਬਣੇ ਨਾ, ਉਹਨਾਂ ਨੇ ਸਿਰਫ ਸੱਤਾ ਵਾਸਤੇ ਇਸ ਪੰਜਾਬ ਨੂੰ ਵਰਤਿਆ। ਇਸ ਲਈ ਇੱਕ ਮਿੰਟ, ਇਸ ਲਈ ਸਾਡਾ ਧਾਰਮਿਕ ਤੌਰ 'ਤੇ ਵੀ ਨਿਗਾਰ ਹੋਇਆ, ਗੁਰੂ ਸਾਹਿਬ ਦੀ ਬੇਅਦਬੀਆਂ ਹੋਈਆਂ, ਬੇਅਦਬੀਆਂ ਵਾਲੇ ਨੂੰ ਕਿਸੇ ਨੂੰ ਫੜਿਆ ਨਹੀਂ ਗਿਆ, ਕਿਸੇ ਨੂੰ ਸਜ਼ਾ ਨਹੀਂ ਦਿੱਤੀ ਗਈ।
ਜਥੇਦਾਰ ਸਾਹਿਬ,
ਇਹ ਇੱਕ ਮਾਹੌਲ ਖਰਾਬ ਹੋ ਰਿਹਾ, ਦਿਨੋਂ ਦਿਨ ਖਰਾਬ ਹੋ ਰਿਹਾ। ਇਸ ਕਰਕੇ ਅਸੀਂ ਪੰਜਾਬ ਦੀ ਸਾਰੀ ਜਨਤਾ ਨੂੰ, ਪੰਜਾਬ ਦੀ ਪਬਲਿਕ ਨੂੰ, ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਆਪਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖੋ ਕਿ ਇਹ ਕਿਸ ਪਾਸੇ ਨੂੰ ਪੰਜਾਬ ਜਾ ਰਿਹਾ, ਤਾਂ ਹੀ ਰੋਕਿਆ ਜਾ ਸਕਦਾ ਜੇ ਆਪਾਂ ਇੱਕ ਕਦਮ ਤਾਂ ਪੁੱਟੋ। ਇਹ ਕਦਮ ਹੀ ਹੈ ਭਾਈ ਗੋਬਿੰਦ ਸਿੰਘ
ਜਥੇਦਾਰ ਸਾਹਿਬ, ਅਫਸੋਸ ਹੋ ਰਿਹਾ ਕਿ ਅੱਜ ਜਿਹੜੀ ਕੌਮ ਰਾਜ ਕਰਦੀ ਸੀ ਕਿਸੇ ਸਮੇਂ ਤੇ, ਅੱਜ ਉਹ ਮੋਰਚੇ ਲਾ ਰਹੀ ਆ, ਸੜਕਾਂ ਤੇ ਰੁਲਦੀ ਫਿਰ ਰਹੀ ਆ।
ਨਹੀਂ, ਕੌਮ ਜਿਹੜੀ ਮਾਰਸ਼ਲ ਕੌਮ ਹੁੰਦੀ ਕਦੇ ਰੁਲਦੀ ਨਹੀਂ ਹੁੰਦੀ, ਆਪਣੇ ਹੱਕਾਂ ਲਈ ਜੂਝਣਾ ਕੋਈ ਰੁਲਣਾ ਨਹੀਂ ਹੁੰਦਾ। ਸਾਨੂੰ ਅਫਸੋਸ ਇਸ ਗੱਲ ਤੇ ਹੈ ਕਿ ਜਦੋਂ ਸਾਡੇ ਕੋਲ ਰਾਜ ਭਾਗ ਸੀ, ਅਸੀਂ ਉਦੋਂ ਇਹ ਗੱਲਾਂ ਵਿਸਾਰਤੀਆਂ। ਅਸੀਂ ਅਨੰਦਪੁਰ ਦਾ ਮਤਾ ਵੀ ਛੱਡਤਾ, ਅਸੀਂ ਆਪਣੀਆਂ ਹੱਕੀ ਮੰਗਾਂ ਛੱਡ ਦਿੱਤੀਆਂ, ਸਿਰਫ ਕੁਰਸੀ ਤੱਕ ਸੀਮਿਤ ਰਹਿ ਗਏ। ਅਸੀਂ ਉਹਨਾਂ ਦੀ ਤੁਹਾਡੀ ਸਾਰਿਆਂ ਦੀ ਸਪੋਰਟ ਲੈ ਕੇ ਇੱਥੇ ਅਕਾਲੀ ਦਲ ਸੱਤਾ 'ਚ ਆਇਆ। ਅੱਜ ਹਾਲਾਤ ਇਹ ਬਣ ਗਏ ਕਿ ਅਸੀਂ ਚਾਰ ਜ਼ਿਮਨੀ ਚੋਣਾਂ ਲੜਨ ਜੋਗੇ ਵੀ ਨਹੀਂ, ਇਹਦੇ ਤੋਂ ਵੀ ਭੱਜ ਗਏ। ਇਸ ਗੱਲ 'ਤੇ ਜ਼ਰੂਰ ਅਫਸੋਸ ਹੈ ਕਿ ਅਸੀਂ ਕਿਵੇਂ ਹਾਸ਼ੀਏ ਤੋਂ ਬਾਹਰ ਨਿਕਲ ਗਏ। ਇੱਥੇ ਪੰਜਾਬ ਦੀ ਇੱਕ ਮੁੱਖ ਪਾਰਟੀ ਸੀ, ਰਾਜਨੀਤਿਕ ਜਥੇਬੰਦੀ ਸੀ, ਕਿੱਥੇ ਚਲੀ ਗਈ? ਇਸ ਕਰਕੇ ਸਾਨੂੰ ਇਸ ਗੱਲ 'ਤੇ ਅਫਸੋਸ ਹੈ ਕਿ
ਲੱਗਦਾ ਜੀ ਡੁੱਲੇ ਬੇਰਾਂ ਤੋਂ ਕੁਝ ਨਹੀਂ ਵਿਗੜਦਾ, ਪੰਥਕ ਪਾਰਟੀ ਅਕਾਲੀ ਦਲ ਵੀ ਕੀ ਲੱਗਦਾ ਤੁਹਾਡਾ ਸਾਥ ਦੇ ਸਕਦੇ ਨੇ ਉਹ?
ਅਸੀਂ ਦੇਖੋ ਅੱਜ ਵਿਸ਼ੇਸ਼ ਤੌਰ 'ਤੇ ਅਸੀਂ ਅਪੀਲ ਕਰਾਂਗੇ, ਜਿਹੜੀ ਸੁਧਾਰ ਲਹਿਰ ਜਥੇਬੰਦੀ ਅਕਾਲੀ ਦਲ ਦੇ ਵਿੱਚੋਂ ਬਣੀ ਹੈ, ਉਹਨਾਂ ਦੇ ਮੁਖੀ ਨੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਚੰਗੇ ਪੜ੍ਹੇ ਲਿਖੇ ਨੇ, ਸਾਡੇ ਨਾਲ ਵੀ ਚੰਗੇ ਤਾਲੁਕ ਰੱਖਦੇ ਨੇ। ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਘੱਟੋ ਘੱਟ ਬਰਨਾਲੇ ਤੋਂ ਬਿਨਾਂ ਦੇਰ ਕੀਤਿਆਂ ਤੁਰੰਤ ਤੁਸੀਂ ਫੈਸਲਾ ਲਓ। ਫੈਸਲਾ ਲੈ ਕੇ, ਕਿਉਂਕਿ ਇੱਥੇ ਉਹਨਾਂ ਦੇ ਕਈ ਤਕੜੇ ਵਰਕਰ ਬੈਠੇ ਨੇ, ਆਗੂ ਬੈਠੇ ਨੇ, ਉਹ ਸਰਦਾਰ ਗੋਬਿੰਦ ਸਿੰਘ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਤਾਂ ਸਾਨੂੰ ਹੋਰ ਬਲ ਮਿਲ ਸਕਦਾ। ਉਹ ਫੈਸਲਾ ਲੈਣ ਕਿ ਸੁਧਾਰ ਲਹਿਰ ਵੱਲੋਂ ਅਸੀਂ ਭਾਈ ਗੋਬਿੰਦ ਸਿੰਘ ਦੀ ਮਦਦ ਕਰਨੀ ਹੈ। ਮੇਰੀ ਅਪੀਲ ਹੈ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ।